ਦਿਨ ਦਿਹਾੜੇ ਹੀ ਇਸ ਜੋੜੇ ਨੂੰ ਠੱਗ ਲਿਆ ਗਿਆ। ਤਾਂ ਲੁਧਿਆਣਾ ਦੀ ਫਿਰੋਜ਼ ਗਾਂਧੀ ਮਾਰਕੀਟ ਦਾ ਇਹ ਮਾਮਲਾ, ਜਿੱਥੇ ਇੱਕ ਵਿਅਕਤੀ ਪਤੀ ਪਤਨੀ ਨੂੰ ਪੈਸੇ ਦੁੱਗਣੇ ਕਰਨ ਦਾ ਲਾਲਚ ਦੇ ਕੇ ਇੱਕ ਤੋਲਾ ਸੋਨਾ ਤੇ ਪੰਜ ਹਜ਼ਾਰ ਰੁਪਏ ਲੈ ਕੇ ਰਫੂ ਚੱਕਰ ਹੋ ਗਿਆ। ਬਦਲੇ ਦੇ ਵਿੱਚ ਵਿਅਕਤੀ ਨੇ ਇਸ ਅ, ਜਿਹੜਾ ਜੋੜਾ ਇਸ ਨੂੰ ਇੱਕ ਲਾਲ ਕੱਪੜੇ ਦੇ ਵਿੱਚ ਬੰਨ੍ਹ ਕੇ ਮਨੋਰੰਜਨ ਬੈਂਕ ਦੇ ਨਕਲੀ ਨੋਟ ਥਮਾ ਦਿੱਤੇ ਨੇ। ਜਦ ਪਰਿਵਾਰ ਨੇ ਘਰ ਜਾ ਕੇ ਉਹ ਕੱਪੜਾ ਖੋਲ੍ਹਿਆ ਤਾਂ ਨਕਲੀ ਨੋਟ ਵੇਖ ਕੇ ਉਹਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਉਕਤ ਵਿਅਕਤੀ ਅ, ਨੂੰ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਫੜ ਲਿਆ ਤੇ ਉਹ ਵਿਅਕਤੀ ਉੱਥੇ ਹੀ ਗੱਡੀ ਛੱਡ ਕੇ ਫਰਾਰ ਹੋ ਗਿਆ। ਤਾਂ ਪੀੜਤ ਜਿਹੜੇ ਪ- ਪਰਿਵਾਰ ਨੇ ਉਹ ਤਾਜਪੁਰ ਰੋਡ ਅ, ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤੇ ਤਾਂ ਦੱਸ ਦਈਏ ਕਿ ਪੀੜਤ ਪਰਿਵਾਰ ਤਾਜਪੁਰ ਰੋਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਦੋਸ਼ੀ ਅ, ਜਿਹੜਾ ਹੈ ਉਸ ਦੀ ਵੀ ਪਛਾਣ ਹੋ ਚੁੱਕੀ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਜਾਂਚ ਕਰ ਰਹੀ ਹੈ। ਤਾਂ ਵੇਖੋ ਕਿਵੇਂ ਇੱਕ ਤੋਲਾ ਸੋਨਾ ਤੇ ਨਗਦੀ ਦੇ ਬਦਲੇ ਇਹ ਜਿਹੜਾ ਇਸ ਪਰਿਵਾਰ ਨੂੰ ਇਹ ਨਕਲੀ ਨੋਟਾਂ ਅ, ਵਾਲਾ ਇਹ ਜਿਹੜਾ ਅ, ਥੈਲਾ ਜਿਹਾ ਕੱਪੜਾ ਬੰਨ੍ਹ ਕੇ ਫੜਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਹੰਗਾਮਾ ਕੀਤਾ ਗਿਆ।
ਅੱਛਾ, ਤੁਸੀਂ ਤੁਹਾਨੂੰ ਤੁਹਾਨੂੰ ਕਹਿੰਦਾ ਤੁਹਾਨੂੰ ਲੋਨ ਦੇ ਰਿਹਾ ਮੈਂ।
ਹਾਂਜੀ, ਲੋਨ ਨਹੀਂ ਦੇ ਰਿਹਾ। ਉਹਨੇ ਇੱਦਾਂ ਕੀਤਾ ਨਾ, ਕਹਿੰਦਾ ਮੈਂ ਪੈਸੇ ਡਬਲ ਕਰਨਾ ਚਾਹੁੰਦਾ, ਮਤਲਬ ਥੋੜਾ ਜਾਦੂ ਟੋਨਾ। ਤੇ ਉਹਨੇ ਨਾ ਆਟੇ 'ਚ ਸੋਨੇ ਦਾ ਉਹ ਰੱਖ ਕੇ, ਸੋਨਾ ਰੱਖ ਕੇ ਪਿੱਪਲ ਦੇ ਪੇੜ ਥੱਲੇ ਗਿਆ ਤੇ ਇਹਨੇ ਪਤਾ ਨਹੀਂ ਕੀ ਕੀਤਾ।
ਕੰਫਰਟੇਬਲ ਇਹੀ ਆ। ਉਹ ਯਾਰ ਫਸਟ ਕਰਾ ਦਿੰਦਾ।
ਉਸ ਤੋਂ ਬਾਅਦ ਆਟਾ ਮੇਰੇ ਹਸਬੰਡ ਨੂੰ ਦੇਤਾ ਉਹਨਾਂ ਨੇ ਤਾਜਪੁਰ ਰੋਡ।
ਕਿੱਥੇ ਕਿੱਥੇ? ਤਾਜਪੁਰ ਰੋਡ ਤੇ ਅਸਰੀ ਵਾਰਦਾਤ।
ਹਾਂਜੀ।
ਸਭ ਕੁਝ ਵਾਰਦਾਤ ਤਾਜਪੁਰ ਰੋਡ ਤੇ ਹੋਈ। ਠੀਕ, ਚਲੋ।
ਇੱਥੇ ਫੜਿਆ ਬੰਦਾ, ਇੱਥੇ ਜਾਣਾ ਵੀ।
ਕੱਲ ਦੇ ਅਸੀਂ ਇੱਥੇ ਹੀ ਫਿਰਦੇ ਪਏ।
ਫੜਿਆ ਇੱਥੇ ਨਾ ਵਾਰਦਾਤ ਤਾਜਪੁਰ।
ਇਹ ਅੱਜ ਮੈਂ ਆਇਆ ਸਵੇਰੇ, ਅੱਜ ਆਇਆ। ਭਾਈ ਮਾੜਾ ਜਿਹਾ ਫੋਟੋ ਖਿੱਚਣੀ ਆ ਯਾਰ।
ਭਾਈ ਕਾ
ਹਾਂਜੀ, ਇੱਥੇ ਇੱਥੇ
ਚੱਜ ਨਾਲ।
ਕਾਰਵਾਈ ਇੱਥੇ ਹੀ ਹੋਊਗੀ, ਕਾਰਵਾਈ ਇੱਥੇ ਹੋਣੀ ਆ।
ਭਾਜੀ ਇੱਥੇ ਰੌਲਾ ਪੈ ਰਿਹਾ ਸੀ ਇਹਨਾਂ ਦਾ।
ਚਲੋ ਠੀਕ।
ਮਾਰਕੀਟ ਵਾਲੇ ਜਦੋਂ ਇਕੱਠੇ ਹੋਣ ਲੱਗੇ ਤਾਂ
ਇੱਥੇ ਹੀ ਖੜਾ ਸੀ, ਮੇਰੇ ਹੱਥੇ ਆਇਆ, ਉੱਧਰ ਨਿਕਲ ਗਿਆ।
ਲੈ ਕੱਲਾ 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 ਕੱਲਾ
ਜਦੋਂ ਹੌਲੀ ਹੌਲੀ ਮਾਰਕੀਟ ਵਾਲੇ ਇਕੱਠੇ ਹੋਣੇ ਸ਼ੁਰੂ ਹੋਏ ਤੇ ਫਿਰ ਭੱਜ ਗਿਆ।
ਇਹ ਗੱਡੀ ਉਹਦੇ ਨਾਮ ਤੇ ਹੀ ਹੈ।
ਇਹਨਾਂ ਨੇ ਰੌਲਾ ਗੱਡੀ ਉਹਦੀ ਹੋਈ ਹੈ। ਇਹਨਾਂ ਨੇ ਰੌਲਾ ਰੱਪਾ ਪਾਇਆ, ਤਾਂ ਕਰਕੇ ਫਿਰ ਮਾਰਕੀਟ ਵਾਲਿਆਂ ਨੇ ਘੇਰਾ ਪਾ ਲਿਆ।
ਰੁਕ ਜਾ
ਮਾੜਾ ਜਿਹਾ ਲਾ ਦਿਓ ਭਾਜੀ ਹੱਥ, ਪੈਸੇ ਕਰਾ ਦਿਓ।
ਚੱਲ ਯਾਰ ਹੋਇਆ। ਇੱਧਰ ਆਂ ਦੋ। ਪਿੱਛੇ ਹੁੰਦੇ ਭਾਈ, ਰੁਕ ਯਾਰ, ਰੋਹਿਤ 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 ਰੋਹਿਤ, ਇੱਕ ਮਿੰਟ ਯਾਰ, ਕਰ ਲਾਂਗੇ ਭਾਈ।
ਖੜੇ ਕਿੱਥੋਂ?
ਰੋਡ ਕਰ ਤਾਂ ਲੈਂਦੇ ਕੋਲੋਂ।
ਇਹ ਤਾਂ ਚਿਲਡਰਨ ਬੈਂਕ ਆਫ ਇੰਡੀਆ ਦੇ ਆ ਨਾ note.
Children bank of India ਹੈ।
ਅੱਛਾ,
ਗੱਡੀ 'ਚ ਵੀ ਨੋਟ ਪਏ ਹੋਏ।
ਕੋਈ ਗੱਲ ਨਹੀਂ, ਕੋਈ ਨਹੀਂ ਕਰ। ਚਾਬੀ ਵਿੱਚ ਹੈ ਗੱਡੀ 'ਚ? ਗੱਡੀ ਖੁੱਲੀ ਹੈ ਜੀ।
ਹਾਂ, ਚਾਬੀ ਲੈ ਕੇ ਭੱਜਿਆ।
ਸਾਲਾ ਐਵੇਂ ਡਬਲ ਕਰ
ਖੜ ਜਾ ਫਿਰ ਤੂੰ।
ਹੋਇਆ ਯਾਰ, ਇੱਕ ਮਿੰਟ ਰੋਹਿਤ, ਰੁਕ ਜਾ ਇੱਕ ਮਿੰਟ, ਬਾਅਦ ਲੈਂਦੇ ਨੂੰ।
आ जाओ, आ जाओ, कुछ खा, भूख लगी हुई है, कुछ खा के आते हैं।
क्या हुआ आपके साथ, क्यों आज इकट्ठे हुए हैं?
सर, वो हमारे साथ फ्रॉडगिरी कर गया बस, अब और कुछ नहीं कहना चाहती हूँ मैं।
बोलो तभी हल होगा आपका।
बच्चा लेके आए छोटा, गोल्ड ले गया हमसे और ये नोट दे गया नकली। यहीं पे था, मैं पकड़ रही थी, वो उधर भाग गया, कह रहा एटीएम से पैसे निकाल के देता हूँ आपको मैं।
ये इनका दोस्त था, घर पे आया था हमारे। मेरे को भाभी बोलता था, कह रहा था कि आपको पहले फ्लैट दिला देता हूँ, भारत नगर चौक पे फ्लैट मिल रहे हैं। मैंने कहा चलो कोई बात नहीं, मिलते हैं तो ले लेते हैं फ्लैट, हम लोग तो रेंट पे रहते हैं इतने साल से। हाँ जी, भाग गया, बुला रहा।
ਪੈਸੇ ਲਿਆ ਕੇ ਦੇ ਰਿਹਾ ਤੁਹਾਨੂੰ ਜਿਹੜੇ ਤੇਰੇ ਲਏ ਆ। ਹਾਂਜੀ, ਉਸ ਤੋਂ ਮੁੜ ਕੇ ਫਿਰ ਆਇਆ ਨਹੀਂ ਹੈ।
मैं बोल रही हूँ कि मेरा गोल्ड दे दे और जो पैसे वो दे दे। कहता है कि अभी मैं ते- तेरी थाने में रिपोर्ट कराता हूँ, आ तुझे गोल्ड देता हूँ। मैं ऐसे बोल रहा था, बदतमीजी से बातें कर रहा था। पुलिस अभी तक नहीं आई है। फ़ोन किया हमने, एफ I R की है।
ਚੰਦ ਭਾਜੀ।
ਸਰ, ਕੀ ਬਾਤ ਹੋਈ ਅੱਜ?
ਭਾਜੀ, ਧੋਖਾ ਹੋਇਆ ਸਾਡੇ ਨਾਲ। ਹਾਂਜੀ ਯਾਰ, ਪੈਸੇ ਨਕਲੀ ਲੈ ਗਿਆ ਭਾਈ, ਸੋਨਾ ਲੈ ਗਿਆ ਮੇਰਾ।
ਪੈਸੇ ਨਕਲੀ ਲੈ ਗਿਆ।
ਹਾਂਜੀ।
ਕੀ ਗੱਲ ਹੋਈ, ਕਿੱਦਾਂ ਪਤਾ ਲੱਗਿਆ ਇਹਦੇ ਨਾਲ ਤੁਹਾਡੇ?
ਭਾਜੀ, ਇਹ ਮਕੈਨਿਕ ਸੀ, ਪਹਿਲੇ ਸੁਹਾਨੀ ਬਿਲਡਿੰਗ ਕੰਮ ਕਰਦੇ ਸੀ ਅਸੀਂ। ਹਾਂ, ਉਹਦੇ ਨਾਲ ਹੀ ਜਾਣ ਪਛਾਣ ਹੋਈ ਸੀ। ਫਿਰ ਮੈਨੂੰ ਮਿਲਿਆ, ਕਹਿੰਦਾ ਮੈਂ ਤੈਨੂੰ ਘਰ ਦਵਾ ਦਿੰਦਾ ਕਲੋਨੀ। ਕਲੋਨੀ ਚੱਕਰ 'ਚ ਫਸ ਗਿਆ ਭਾਜੀ।
फ्लैट मिल रहे इधर तो।
ਫਲੈਟ ਦਵਾ ਦੂੰਗਾ ਤੁਹਾਨੂੰ।
ਤੁਹਾਨੂੰ ਫਲੈਟ ਦਵਾ।
ਪੈਸੇ ਡਬਲ ਹੋਏ?
ਡਬਲ ਨਹੀਂ ਹੋਏ ਭਾਜੀ, ਹੁਣ ਧੋਖਾ ਦੇ ਗਿਆ।
ਕੀ ਕੀ ਤੁਹਾਡੇ ਕੋਲ ਲੈ ਕੇ ਗਿਆ ਸੀ, ਕੀ ਕਿੱਦਾਂ ਬਣਾਇਆ ਤੁਹਾਨੂੰ?
ਸੋਨਾ ਲੈ ਗਿਆ ਤਾਂ ਪੈਸੇ ਲੈ ਗਿਆ।
ਕੀ ਭਰੋਸਾ ਦਵਾਇਆ ਸੀ ਉਹਨਾਂ ਤੁਹਾਨੂੰ, ਕੀ ਕੀ ਤੇ ਕਰ?
ਉਹਨੇ ਕਿਹਾ ਸੀ ਤੇਰੇ ਤਿੰਨ ਤਿੰਨ ਚਾਰ ਦਿਨਾਂ 'ਚ ਕੰਮ ਕਰਾ ਦੂੰਗਾ। ਹਾਂਜੀ, ਅਸੀਂ ਤਿੰਨ ਚਾਰ ਦਿਨ ਧੱਕੇ ਖਾਦੇ, ਆ ਕੇ ਦੇਖਿਆ ਕੁਛ ਨਹੀਂ ਕਰਾ ਰਿਹਾ। ਸਾਡਾ ਫੋਨ ਬਲੈਕ ਲਿਸਟ 'ਚ ਪਾਤਾ ਨੰਬਰ।
ਬੈਗ ਬੈਗ ਭਰ ਕੇ ਦਿਖਦੇ ਪਏ ਸੀ।
ਫਿਰ ਇਹਦੇ ਕਰਕੇ ਉਹਨੂੰ ਫੜਿਆ ਅੱਜ, ਦੇਖਿਆ ਜਦੋਂ ਫੜ ਲਿਆ ਉਹਨੂੰ, ਫੜਿਆ, ਫਿਰ ਉਧਰ ਭੱਜ ਗਿਆ। ਕਹਿੰਦਾ ਮੈਂ ਪੈਸੇ ਲਿਆ ਕੇ ਦਿੰਦਾ ਤੈਨੂੰ।
ਗੱਡੀ ਛੱਡ ਕੇ ਭੱਜ ਗਿਆ?
ਹਾਂਜੀ, ਗੱਡੀ ਤਾਂ ਲੈਪਟਾਪ ਛੱਡ ਗਿਆ।
ਕੀ ਪੁਲਿਸ ਨੂੰ ਅਭੀ ਰਿਪੋਰਟ ਨਹੀਂ ਲਿਖਾਈ ਪੁਲਿਸ?
ਸਰ, ਕੀਤਾ ਕਾਲ, ਹਾਲੇ ਫੋਨ ਨਹੀਂ ਆਇਆ।
ਐਸਆਈ ਰਕੇਸ਼ ਕੁਮਾਰ।
ਕਿਹੜੀ ਜਗ੍ਹਾ ਤੋਂ ਆਏ ਸਰ?
ਚੌਂਕੀ ਕੋਚਰ ਮਾਰਕੀਟ ਤੋਂ।
ਜੀ ਸਰ, ਕੀ ਮਾਮਲਾ ਸੁਣਨ ਚ ਆਇਆ ਤੁਹਾਡੇ?
ਇਹ ਮਾਮਲਾ ਇਹਨਾਂ ਨੂੰ ਕੋਈ ਮਤਲਬ ਵਹਿਮਾਂ ਭਰਮਾਂ ਦਾ ਮਾਮਲਾ, ਜਿੱਥੋਂ ਮੈਨੂੰ ਲੱਗਾ ਜਜਮੈਂਟ ਵੀ ਪੈਸੇ ਡਬਲ ਕਰ ਦਾਂਗਾ ਮੈਂ, ਇਹ ਕਰ ਦਾਂਗਾ। ਬਾਕੀ ਕੋਈ ਨਹੀਂ, ਤਫਤੀਸ਼ ਕਰਦੇ ਆ, ਤਫਤੀਸ਼ ਕਰਕੇ ਜੈਸੀ ਸੂਰਤ ਵੈਸੀ ਕਾਰਵਾਈ ਅਮਲ ਚ ਲਿਆ ਦਾਂਗੇ।
ਜੀ, ਜਿਹੜੇ ਜਾਲੀ ਨੋਟ ਫੜੇ ਗਏ ਸਰ, ਉਹਦਾ?
ਜਾਲੀ note Children Bank of India the note ਆ, ਜਾਲੀ ਨਹੀਂ ਹੈਗੇ, ਜਾਲੀ ਨਹੀਂ ਕਹਿ ਸਕਦੇ ਉਹਨੂੰ। ਬੱਚਿਆਂ ਵਾਲੇ ਜਿਹੜੇ ਬੈਂਕ ਤੋਂ ਉਹ ਆ ਨੋਟ। ਬਾਕੀ ਕਲੀਅਰ ਕਰ ਲੈਂਦੇ ਆਪਾਂ।
ਸਰ, ਇਹਨਾਂ ਦਾ ਕਹਿਣਾ ਸੂਚਨਾ ਕੀ ਮਿਲੀ ਸਰ? ਸਰ, ਤੁਹਾਨੂੰ ਸੂਚਨਾ ਕੀ ਮਿਲੀ ਹੈ?
ਕੋਈ ਗੱਲ ਨਹੀਂ, ਉਹ ਵੈਰੀਫਾਈ ਕਰ ਲੈਂਦੇ ਹਾਂ। ਜੋ ਬਿਆਨ ਲੈਂਦੇ ਫਿਰ ਕਰ ਲੈਂਦੇ ਵੈਰੀਫਾਈ।
ਇਹ ਕਾਰਵਾਈ ਇਹ ਚੌਂਕੀ ਵਿੱਚ ਹੀ ਹੋਗੀ?
ਆ ਚੌਂਕੀ ਚ ਥਾਣੇ ਚ ਹੋਊਗੀ ਕਾਰਵਾਈ।
ਸੂਚਨਾ ਕੀ ਤੁਹਾਨੂੰ ਦਿੱਤੀ ਗਈ ਹੈ?
ਕੋਈ ਗੱਲ ਨਹੀਂ, ਕਲੀਅਰ ਕਰ ਲੈਂਦੇ ਜੀ, ਕਲੀਅਰ ਹੋ ਜੂ ਸਾਰਾ ਕੁਝ। ਬਿਆਨ ਲਿਖਦੇ ਆਪਾਂ ਇਹਨਾਂ ਦਾ, ਇਹਨਾਂ ਬਿਆਨ ਕਰਦੇ।
ਸਰ, ਤੁਹਾਨੂੰ ਸੂਚਨਾ ਕੀ ਮਿਲੀ ਸੀ?
ਸਾਨੂੰ ਤਾਂ ਇਹੋ ਸੂਚਨਾ ਮਿਲੀ ਵੀ ਗੋਲਡ ਵਾਲੇ ਪੈਸੇ ਦੇ ਰਿਹਾ ਕੋਈ, ਇਦਾਂ ਕੋਈ ਲੋਨ ਦੇ ਰਿਹਾ, ਇਦਾਂ ਸਾਨੂੰ ਸੂਚਨਾ ਮਿਲੀ ਸੀ ਮਾੜੀ।
ਠੀਕ ਹੈ, ਤੇ ਇੱਥੇ ਆ ਕੇ ਕੀ ਦੇਖਿਆ ਤੁਸੀਂ, ਕੀ ਮਿਲ?
ਇੱਥੇ ਇਹੋ ਦੇਖਿਆ, ਮੈਂ ਉਹਨਾਂ ਨੂੰ ਦੱਸਿਆ ਸਾਨੂੰ ਵੀ ਇਦਾਂ ਮੇਰੇ ਕੋਲ ਗੋਲਡ ਲੈ ਲਿਆ ਮੇਰੇ ਕੋਲ ਤੇ ਬੱਚੇ ਵਾਲੇ ਚਿਲਡਰਨ ਬੈਂਕ ਆਫ ਇੰਡੀਆ ਦਾ note ਦੇ ਤੇ ਵੀ ਡਬਲ ਪੈਸਾ ਡਬਲ ਕਰ ਦਾਂਗਾ, ਇਹ ਦੱਸਿਆ ਮੈਂ।
ਕਿੰਨਾ ਗੋਲਡ ਦੱਸਿਆ ਜੀ?
ਹਾਂਜੀ।
ਕਿੰਨਾ?
ਪੈਸਾ ਕੋਈ ਕਲੀਅਰ ਨਹੀਂ ਹੈ ਗਿਣਤੀ ਕਰਨ ਦੀ। ਗੋਲਡ ਹੈ?
ਗੋਲਡ ਕਿੰਨਾ ਗਿਆ ਜੀ? ਗੋਲਡ ਕਿੰਨਾ ਗਿਆ?
ਇੱਕ ਏਅਰ ਰਿੰਗ ਸੀ, ਹੋਰ ਕੀ, ਇੱਕ ਲੋਕਟ ਬਸ।
ਠੀਕ ਹੈ, ਕਾਰਵਾਈ ਕੀਤੀ ਜਾ ਰਹੀ ਫਿਰ?
ਕਾਰਵਾਈ ਕਰਾਂਗੇ ਨਾ ਕਰਨਾ।
ਤੇ ਉਹ ਅਹ, ਜਿਹੜੇ ਅਹ, ਦੋਸ਼ੀ ਹੈਗਾ, ਉਹਦੀ ਗੱਡੀ ਵੀ ਹੁਣ
ਕੋਈ ਨਹੀਂ, ਲੈ ਚੱਲੇ ਪਰ ਰਿਕਵਰ ਕਰ ਲੈ ਚੱਲੇ।
ਓਕੇ, ਠੀਕ ਹੈ।